ਤਸਵੀਰ ਤੁਹਾਨੂੰ ਦਿਖਾਉਣੇ ਆ ਜੋ ਪਿਛਲੇ ਦਿਨੀ ਕੱਲ ਬਾਰਿਸ਼ ਹੋਈ ਸੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਆ। ਇਸ ਦੌਰਾਨ ਇੱਕ ਵੱਡੇ ਹਾਦਸੇ ਦੀ ਜਿਹੜੇ ਪ੍ਰਸ਼ਾਸਨ ਉਡੀਕ ਕਰ ਰਿਹਾ ਹੈਗਾ, ਉਹ ਤਸਵੀਰਾਂ ਦਿਖਾਉਣੇ। ਇਧਰਲੇ ਪਾਸੇ ਤਾਂ ਪਹਿਲਾਂ ਹੀ ਪੱਟਿਆ ਹੋਇਆ। ਆਹ ਜਿਹੜੀ ਸਮੱਸਿਆ ਹੈਗੀ, ਨਾ ਹੀ ਇੱਥੇ ਕੋਈ ਬੈਰੀਕੇਡ ਕੀਤਾ ਹੁੰਦਾ ਤੇ ਨਾ ਹੀ ਇੱਥੇ ਕੋਈ ਪ੍ਰਬੰਧ ਕੀਤਾ ਗਿਆ।
ਸਰ ਦੇਖੋ, ਜਦੋਂ ਦੀਆਂ ਸੜਕਾਂ ਪੱਟੀਆਂ ਹੋਈਆਂ, ਉਦੋਂ ਦਾ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਆ ਕਿ ਮੰਨ ਲਓ ਵੀ ਹਰ ਵਕਤ ਇੱਥੇ ਕੋਈ ਨਾ ਕੋਈ ਜਾਮ ਰਹਿੰਦਾ।
ਉੱਥੇ ਚੈਂਬਰ ਟੁੱਟ ਜੂਗਾ ਗੱਡੀ ਜਦੋਂ ਉਹਦੇ ਵਿੱਚ ਵੱਜੀ। ਔਰ ਜੇ ਕਿਸੇ ਦਾ ਨੁਕਸਾਨ ਹੁੰਦਾ, ਮੈਂ ਤਾਂ ਇਹ ਕਹੂੰਗਾ ਵੀ ਪ੍ਰਧਾਨ ਨੂੰ ਤੇ ਈਓ ਨੂੰ ਪਾਰਟੀ ਬਣਾ ਕੇ ਉਹਦੇ ਤੇ ਕੇਸ ਕੀਤਾ ਜਾਵੇ।
ਆਪਾਂ ਜੇ ਬਾਰਿਸ਼ਾਂ ਦੇ ਦੀ ਗੱਲ ਕਰੀਏ ਵੀ ਇੱਥੇ ਕਮ ਸੇ ਕਮ ਜੇ ਤੁਹਾਨੂੰ ਪਤਾ ਵੀ ਇਹ ਰੋਡ ਨਹੀਂ ਚੱਲ ਸਕਦਾ, ਇਹ ਮੰਨ ਲਓ ਇੱਥੇ ਕੋਈ ਐਕਸੀਡੈਂਟ ਹੋ ਸਕਦਾ ਤੇ ਇੱਥੇ ਬੈਰੀਕੇਡ ਕੀਤੇ ਜਾਣ। ਪਰ ਸਮਝ ਨਹੀਂ ਆਉਂਦੀ ਪ੍ਰਸ਼ਾਸਨ ਦਾ ਧਿਆਨ ਕਿਹੜੇ ਪਾਸੇ ਆ, ਟ੍ਰੈਫਿਕ ਮਹਿਕਮੇ ਦਾ ਧਿਆਨ ਕਿਹੜੇ ਪਾਸੇ ਆ।
ਬੜਾ ਬੁਰਾ ਹਾਲ ਆ, ਸਾਰਾ ਸ਼ਹਿਰ ਪੱਟ ਛੱਡਿਆ। ਕਿਸੇ ਪਾਸੇ ਸ਼ਹਿਰ ਦੇ ਇੱਕ ਨਵੇਂ ਪੈਸੇ ਦੀ ਸਫਾਈ ਨਹੀਂ ਹੈਗੀ। ਤੁਸੀਂ ਦੇਖੋ, ਆਹ ਆ ਜਿਹੜੀ ਅੱਜ ਮਹੀਨਾ ਹੋ ਗਿਆ ਉਹਨਾਂ ਨੂੰ ਇੰਟਰਲੌਕ ਲਾਉਣ ਲੱਗਿਆਂ ਨੂੰ, ਜੇ ਹਜੇ ਤੱਕ ਲੱਗੀ ਹੈ ਤਾਂ ਦੱਸ ਦਿਓ।
ਚਾਹੀਦਾ। ਕੱਲ ਹੀ ਇੱਕ ਉੱਥੇ ਸਾਹਮਣੇ ਗੱਡੀ ਚਲੀ ਗਈ, ਉਹ ਪਲਟ ਗਈ ਗੱਡੀ, ਸੀਵਰੇਜ ਦੇ ਵਿੱਚ ਮੁੱਧੀ ਹੋ ਗਈ। ਇੱਕ ਕੋਤਵਾਲੀ ਮੂਹਰੇ ਕੱਲ ਗੱਡੀ ਦੇਖੀ, ਉਹ ਮੁੱਧੀ ਹੋ ਗਈ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਧਿਆਨ ਦਿੱਤਾ ਜਾਵੇ ਤਾਂ ਜੋ
ਪੈਂਦਾ ਇੱਥੇ ਲੱਕ ਲੱਕ ਪਾਣੀ ਹੁੰਦਾ। ਆਹ ਬੈਰੀਗੇਡ ਜਿਹੜੇ ਪਰਮਾਨੈਂਟ ਇੱਥੇ ਹੀ ਲੱਗੇ ਆ, ਇਹਨਾਂ ਬੈਰੀਗੇਟਾਂ ਨੂੰ ਮੀਂਹ ਵਾਲੇ ਦਿਨ ਐਂ ਕਰ ਦਿਓ ਵੀ ਘੱਟੋ ਘੱਟ ਨੁਕਸਾਨ ਹੋਣੋਂ ਤਾਂ ਬਚੇ ਲੋਕਾਂ ਦਾ।
ਅਤੇ ਇਸ ਜਗ੍ਹਾ ਦੇ ਉੱਪਰ ਜੋ ਸਰ ਮੇਰੇ ਪਿਛਲੇ ਪਾਸੇ ਹੈਗਾ, ਇੱਥੇ ਇਸ ਜਗ੍ਹਾ ਦੇ ਉੱਪਰ ਜਦੋਂ ਬਾਰਿਸ਼ ਪੈਂਦੀ ਹੈ, ਇੱਕ ਵਾਰ ਕਹਿ ਕੇ ਕਿਸੇ ਨੂੰ ਬੈਰੀਕੇਡ ਕਰਾ ਦਿਓ ਤੁਹਾਡੇ ਕੋਲ। ਕੁਝ ਦਿਨ ਪਹਿਲਾਂ ਸਾਡੇ ਵੱਲੋਂ ਫਰੀਦਕੋਟ ਦੇ ਭਾਈ ਘੱਨਈਆ ਚੌਂਕ ਦੀਆਂ ਜੋ ਤਸਵੀਰਾਂ ਦਿਖਾਈਆਂ ਗਈਆਂ, ਕਿਸ ਤਰ੍ਹਾਂ ਸੜਕਾਂ ਦੇ ਵਿੱਚ ਟੋਏ ਬਣੇ ਹੋਏ ਨੇ। ਅੱਜ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਣੇ ਆ ਜੋ ਪਿਛਲੇ ਦਿਨੀ ਕੱਲ ਬਾਰਿਸ਼ ਹੋਈ ਸੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਆ। ਇਸ ਦੌਰਾਨ ਇੱਕ ਵੱਡੇ ਹਾਦਸੇ ਦੀ ਜਿਹੜੇ ਪ੍ਰਸ਼ਾਸਨ ਉਡੀਕ ਕਰ ਰਿਹਾ ਹੈਗਾ, ਉਹ ਤਸਵੀਰਾਂ ਦਿਖਾਉਣੇ। ਇਸ ਟਾਈਮ ਅਸੀਂ ਖੜੇ ਆ ਭਾਈ ਘੱਨਈਆ ਚੌਂਕ ਦੇ ਉੱਪਰ, ਜਿਹੜੀ ਇਹ ਇੱਥੋਂ ਜਿਹੜੀ ਹੈਗੀ ਆ ਪੁਲ ਵਾਲੇ ਪਾਸੇ ਨੂੰ ਤਲਵੰਡੀ ਰੋਡ ਨੂੰ ਪਾਸੇ ਜਾਂਦੀ ਆ। ਇਹ ਤਾਂ ਸੜਕ ਤੁਹਾਨੂੰ ਉਸ ਦਿਨ ਵੀ ਦਿਖਾਈ ਸੀਗੀ ਕਿ ਇਹ ਸੀਵਰੇਜ ਕਾਰਨ ਪੱਟੀ ਗਈ ਆ, ਪਰ ਇੱਥੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ, ਕੱਲ ਦੀਆਂ ਅਸੀਂ ਵੀਡੀਓ ਤੁਹਾਨੂੰ ਨਾਲ ਦਿਖਾਵਾਂਗੇ ਕਿ ਕਿਵੇਂ ਇੱਥੇ ਜਦੋਂ ਪਾਣੀ ਭਰ ਜਾਂਦਾ ਹੈ ਤੇ ਗੱਡੀਆਂ ਹਵਾ ਵਿੱਚ ਤਰਦੀਆਂ ਦਿਸਦੀਆਂ। ਇੱਥੇ ਤੁਸੀਂ ਦੇਖੋ ਕਿੰਨਾ ਉੱਚਾ ਸੀਵਰੇਜ ਦਾ ਢੱਕਣ ਹੈਗਾ, ਇਹਦੇ ਵਿੱਚ ਗੱਡੀਆਂ ਦੇ ਚੈਂਬਰ ਵੱਜਦੇ ਆ, ਕਾਫੀ ਨੁਕਸਾਨ ਹੁੰਦਾ ਇਸ ਪਾਸੇ। ਦੂਜਾ ਇਹਦੇ ਵਿੱਚ ਗੱਲ ਕਰਨ ਦਾ ਸਾਡਾ ਕਾਰਨ ਇਹ ਆ ਕਿ ਇੱਥੇ ਬਾਰਿਸ਼ ਸਮੇਂ ਕੋਈ ਵੀ ਬੈਰੀਕੇਡ ਨਹੀਂ ਕੀਤੀ ਜਾਂਦੀ ਗੀ, ਕਿਉਂਕਿ ਇੱਥੇ ਜੇਕਰ ਬੈਰੀਕੇਡ ਕਰ ਦਿੱਤੀ ਜਾਵੇ ਤਾਂ ਇੱਧਰ ਗੱਡੀਆਂ ਨਾ ਜਾਣ, ਗੱਡੀਆਂ ਦਾ ਨੁਕਸਾਨ ਕਾਫੀ ਹੋ ਜਾਂਦਾ ਹੈ, ਲੋਕਾਂ ਨੂੰ ਦਿੱਕਤ ਬਹੁਤ ਆ ਜਾਂਦੀ ਹੈ, ਲੋਕ ਦੂਜੇ ਪਾਸੇ ਡਿਵਰਟ ਕਰ ਲੈਣ। ਕੱਲ ਅਸੀਂ ਇੱਕ ਪੁਲਿਸ ਦੇ ਮੁਲਾਜ਼ਮ ਨੂੰ ਜੋ ਟ੍ਰੈਫਿਕ ਦੇ ਵਿੱਚ ਆ, ਉਸ ਨੂੰ ਕਿਹਾ ਕਿ ਇਸ ਨੂੰ ਇੱਥੇ ਜਿਹੜਾ ਬੈਰੀਕੇਡ ਕਰਾਇਆ ਜਾਵੇ। ਉਹ ਸਾਨੂੰ ਕਹਿੰਦਾ ਕਿ ਇਹ ਮੇਰਾ ਕੰਮ ਨਹੀਂ, ਇਹ ਕੰਮ ਆ ਜਿਨ੍ਹਾਂ ਸੜਕ ਬਣਾਉਣੀ ਹੈ ਉਹਨਾਂ ਨੇ ਬੈਰੀਕੇਡ ਕਰਨੀ ਆ। ਸਵਾਲ ਖੜੇ ਹੁੰਦੇ ਨੇ ਕਿ ਇਸ ਤਰ੍ਹਾਂ ਕੱਚੇ ਰਸਤੇ ਦੇ ਵਿੱਚ ਜੋ ਗੱਡੀਆਂ ਕੱਲ ਦੀਆਂ ਫਸੀਆਂ, ਤੁਹਾਨੂੰ ਦਿਖਾਵਾਂਗੇ ਕਿਵੇਂ ਇੱਥੇ ਲੋਕਾਂ ਨੂੰ ਦਿੱਕਤ ਆਉਂਦੀ ਹੈ। ਸਾਡੇ ਨਾਲ ਇੱਥੋਂ ਦੇ ਫਰੀਦਕੋਟ ਦੇ ਵਾਸੀ ਮੌਜੂਦ ਨੇ, ਦੁਕਾਨਦਾਰ ਮੌਜੂਦ ਨੇ। ਹਾਂਜੀ ਕਸ਼ਮੀਰ ਜੀ, ਕੀ ਕਹਿਣਾ ਜਿਹੜੀ ਇਹ ਸਮੱਸਿਆ ਹੈਗੀ, ਕਿਉਂਕਿ ਇਧਰਲੇ ਪਾਸੇ ਤਾਂ ਪਹਿਲਾਂ ਹੀ ਪੱਟਿਆ ਹੋਇਆ। ਆਹ ਜਿਹੜੀ ਸਮੱਸਿਆ ਹੈਗੀ, ਨਾ ਹੀ ਇੱਥੇ ਕੋਈ ਬੈਰੀਕੇਡ ਕੀਤਾ ਹੁੰਦਾ ਤੇ ਨਾ ਹੀ ਇੱਥੇ ਕੋਈ ਪ੍ਰਬੰਧ ਕੀਤਾ ਗਿਆ।
ਸਰ ਦੇਖੋ, ਜਦੋਂ ਦੀਆਂ ਸੜਕਾਂ ਪੱਟੀਆਂ ਹੋਈਆਂ, ਉਦੋਂ ਦਾ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਆ ਕਿ ਮੰਨ ਲਓ ਵੀ ਹਰ ਵਕਤ ਇੱਥੇ ਕੋਈ ਨਾ ਕੋਈ ਜਾਮ ਰਹਿੰਦਾ। ਹੁਣ ਆਪਾਂ ਜੇ ਬਾਰਿਸ਼ਾਂ ਦੇ ਦਿਨ ਦੀ ਗੱਲ ਕਰੀਏ ਵੀ ਇੱਥੇ ਕਮ ਸੇ ਕਮ ਜੇ ਤੁਹਾਨੂੰ ਪਤਾ ਵੀ ਇਹ ਰੋਡ ਨਹੀਂ ਚੱਲ ਸਕਦਾ, ਇਹ ਮੰਨ ਲਓ ਇੱਥੇ ਕੋਈ ਐਕਸੀਡੈਂਟ ਹੋ ਸਕਦਾ, ਤੇ ਇੱਥੇ ਬੈਰੀਕੇਡ ਕੀਤੇ ਜਾਣ। ਪਰ ਸਮਝ ਨਹੀਂ ਆਉਂਦੀ ਪ੍ਰਸ਼ਾਸਨ ਦਾ ਧਿਆਨ ਕਿਹੜੇ ਪਾਸੇ ਆ, ਟ੍ਰੈਫਿਕ ਮਹਿਕਮੇ ਦਾ ਧਿਆਨ ਕਿਹੜੇ ਪਾਸੇ ਆ। ਵੀ ਜੋ ਤੁਸੀਂ ਮੰਨ ਲਓ ਤੁਹਾਡੀ ਜਿਹੜੀ ਡਿਊਟੀ ਆ, ਤੁਸੀਂ ਮੰਨ ਲਓ ਜਨਤਾ ਨੂੰ ਸਹੂਲਤ ਦੇਣੀ ਆ ਟ੍ਰੈਫਿਕ ਦੀ, ਵੀ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਕੱਲ੍ਹ ਹੀ ਇੱਕ ਉੱਥੇ ਸਾਹਮਣੇ ਗੱਡੀ ਚਲੀ ਗਈ, ਉਹ ਪਲਟ ਗਈ ਗੱਡੀ, ਸੀਵਰੇਜ ਦੇ ਵਿੱਚ ਮੂਧੀ ਹੋ ਗਈ। ਇੱਕ ਕੋਤਵਾਲੀ ਮੂਹਰੇ ਕੱਲ੍ਹ ਗੱਡੀ ਦੇਖੀ, ਉਹ ਮੂਧੀ ਹੋ ਗਈ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਧਿਆਨ ਦਿੱਤਾ ਜਾਵੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਹੈ ਉਹ ਥੋੜ੍ਹੀ ਘਟ ਸਕੇ।
ਬਾਕੀ ਹਾਲਾਤ ਕਰੀਏ ਤਾਂ ਬਾਕੀ ਹਾਲਾਤ ਕਿਵੇਂ ਨੇ ਚੌਂਕ ਦੇ?
ਬਾਕੀ ਹਾਲਾਤ ਤਾਂ ਸਰ ਤੁਸੀਂ ਸਾਲ ਦੇ ਨੇੜੇ ਤੇੜੇ ਹੋ ਚੱਲਿਆ ਵੀ ਸੜਕਾਂ ਸੁੜਕਾਂ ਪੱਟੀਆਂ ਪਈਆਂ ਸਾਰੀਆਂ। ਆਹ ਤਲਵੰਡੀ ਵਾਲਾ ਪੁਲ ਹੈਗਾ, ਉਹ ਭੈਣ ਚੋ 2 ਸਾਲ ਤੋਂ ਬੰਦ ਹੋਇਆ ਪਿਆ, ਉਹ ਨਹੀਂ ਖੁੱਲ੍ਹਦਾ ਪਿਆ ਵਾ। ਜਿੰਨਾ ਸਾਰਾ ਟ੍ਰੈਫਿਕ ਆ ਚਹਿਲਾਂ ਵਾਲੇ ਪੁਲ ਵੱਲ ਦੀ ਹੋ ਕੇ ਉਹ ਸਾਰਾ ਘੱਨਈਆ ਚੌਂਕ ਵਾਲੇ ਪਾਸੇ ਆਉਂਦਾ ਔਰ ਇੱਥੇ ਹਰ ਵਕਤ ਕੋਈ ਨਾ ਕੋਈ, ਕੋਈ ਨਾ ਕੋਈ ਐਕਸੀਡੈਂਟ ਹੋਇਆ ਰਹਿੰਦਾ।
ਸੋ ਤੁਸੀਂ ਹਾਲਾਤ, ਸਾਡਾ ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਹੁਣ ਬਾਰਿਸ਼ ਦੁਬਾਰਾ ਫੇਰ ਆਉਣ ਦੀ ਸੰਭਾਵਨਾ ਹੈਗੀ ਆ। ਜੇਕਰ ਇਸ ਜਗ੍ਹਾ ਦੇ ਉੱਤੇ, ਆਹ ਜਗ੍ਹਾ ਉੱਤੇ ਵੀ ਬੈਰੀਕੇਡ ਖੜੇ ਕੀਤੇ ਹੋਏ ਨੇ, ਜੇ ਹੀ ਪ੍ਰਸ਼ਾਸਨ ਇਹਨਾਂ ਨੂੰ ਜਿਹੜਾ ਇੱਥੇ ਵਿਚਾਲੇ ਖੜੇ ਕਰ ਦਵੇ, ਜੇਕਰ ਬਾਰਿਸ਼ ਪੈਂਦੀ ਹੈ ਤੇ ਲੋਕ ਇੱਧਰੋਂ ਜਾਨ ਬਚਣ, ਗੱਡੀਆਂ ਦਾ ਨੁਕਸਾਨ ਹੋਣੋਂ ਬਚ ਜਾਵੇ। ਵੱਡੀਆਂ ਗੱਡੀਆਂ ਨਿਕਲ ਜਾਂਦੀਆਂ ਨੇ, ਪਰ ਜੋ ਛੋਟੀ ਗੱਡੀ ਪਾਣੀ ਵਿੱਚ ਫਸਦੀ ਹੈ ਤੇ ਉਹਦਾ ਨੁਕਸਾਨ ਕਾਫੀ ਹੋ ਜਾਂਦਾ। ਸਾਡੇ ਨਾਲ ਹੋਰ ਵੀ ਲੋਕੀ ਮੌਜੂਦ ਨੇ। ਰਘਬੀਰ ਜੀ, ਆਹ ਜਿਹੜੀ ਸਮੱਸਿਆ ਦੀ ਗੱਲ ਕਰ ਰਹੇ ਆ, ਇੱਥੇ ਜਿਹੜਾ ਕੱਚਾ ਇਹ ਬਣਿਆ ਹੋਇਆ, ਸਰ ਕੱਚਾ ਹੀ ਕਹਾਂਗੇ ਆਪਾਂ ਇਹਨੂੰ ਅਜੇ, ਇੱਥੇ ਜਦੋਂ ਪਾਣੀ ਭਰ ਜਾਂਦਾ ਹੈ ਤਾਂ ਇੱਥੇ ਕੋਈ ਬੈਰੀਕੇਡ ਨਹੀਂ ਹੁੰਦਾ, ਗੱਡੀਆਂ ਲੰਘਣ ਦਾ ਬੁਰਾ ਹਾਲ ਹੁੰਦਾ। ਤੁਸੀਂ ਦੇਖੋ, 2 ਫੁੱਟ ਦੇ ਉੱਚਾ ਜਿਹੜਾ ਚੈਂਬਰ ਗੱਡੀ ਦਾ ਲੱਗ ਜਾਂਦਾ।
ਗੱਡੀ ਦਾ ਚੈਂਬਰ ਆ ਉੱਥੇ, ਚੈਂਬਰ ਟੁੱਟ ਜਾਊਗਾ ਗੱਡੀ ਦਾ ਜਦੋਂ ਉਹਦੇ ਵਿੱਚ ਵੱਜੀ। ਔਰ ਜੇ ਕਿਸੇ ਦਾ ਨੁਕਸਾਨ ਹੁੰਦਾ, ਮੈਂ ਤਾਂ ਇਹ ਕਹੂੰਗਾ ਵੀ ਪ੍ਰਧਾਨ ਨੂੰ ਤੇ ਈਓ ਨੂੰ ਪਾਰਟੀ ਬਣਾ ਕੇ ਉਹਦੇ ਤੇ ਕੇਸ ਕੀਤਾ ਜਾਵੇ। ਇਧਰਲੇ ਪਾਸੇ ਵੇਖ ਲਓ, ਚਲੋ ਆਹ ਤਾਂ ਸੜਕ ਬਣ ਰਹੀ ਹੈ, ਇੱਧਰ ਵੇਖ ਲਓ ਕਿਵੇਂ ਪੱਥਰ ਪਿਆ। ਜਦੋਂ ਕੋਈ ਮੋਟਰਸਾਈਕਲ ਵਾਲਾ ਬ੍ਰੇਕ ਲਾਉਂਦਾ, ਦੇਖੋ ਕਿਵੇਂ ਪੱਥਰ ਪਿਆ। ਜਦੋਂ ਕੋਈ ਮੋਟਰਸਾਈਕਲ ਵਾਲਾ ਬ੍ਰੇਕ ਲਾਉਂਦਾ ਤੇ ਉਹ ਬੜੀ ਬੁਰੀ ਤਰ੍ਹਾਂ ਤਿਲਕਦਾ ਇਹਦੇ ਤੋਂ। ਤੁਰੇ ਜਾਂਦੇ ਬੰਦਿਆਂ ਦੇ ਪੈਰ ਤਿਲਕ ਜਾਂਦੇ ਆ ਪੱਥਰ ਤੋਂ। ਸਾਰੇ ਸ਼ਹਿਰ ਦਾ ਬੁਰਾ ਹਾਲ ਆ, ਸਾਰਾ ਸ਼ਹਿਰ ਪੱਟ ਛੱਡਿਆ। ਕਿਸੇ ਪਾਸੇ ਸ਼ਹਿਰ ਦੇ ਇੱਕ ਨਵੇਂ ਪੈਸੇ ਦੀ ਸਫਾਈ ਨਹੀਂ ਹੈਗੀ। ਤੁਸੀਂ ਦੇਖੋ, ਆਹ ਆ ਜਿਹੜੀ ਅੱਜ ਮਹੀਨਾ ਹੋ ਗਿਆ ਉਹਨਾਂ ਨੂੰ ਇੰਟਰਲੌਕ ਲਾਉਣ ਲੱਗਿਆਂ ਨੂੰ, ਜੇ ਹਜੇ ਤੱਕ ਲੱਗੀ ਹੈ ਤਾਂ ਦੱਸ ਦਿਓ। ਸ਼ਹਿਰ ਦੇ ਕਿਸੇ ਕੋਨੇ 'ਤੇ ਚਲੇ ਜਾਓ, ਜੇ ਆ ਇਹਨਾਂ ਨੇ ਸੀਵਰੇਜ ਵਾਲਿਆਂ ਨੇ ਪਹਿਲਾਂ ਥੱਲਿਓਂ ਪੱਟ ਕੇ ਲਿਆਂਦਾ, ਇਹਦੀ ਕਟਾਈ ਕੀਤੀ, ਥੱਲੇ ਗਟਕਾ ਪਾਇਆ, ਉਦੋਂ ਮਗਰੋਂ ਇਹਨਾਂ ਨੂੰ ਆਪਦੀ ਨਿਕਾਸੀ ਦੀ ਪਾਈਪ ਪਾਉਣ ਦੀ ਪੈ ਗਈ, ਇਹਨਾਂ ਨੇ ਪੱਟ ਲਈ। ਕਿਸੇ ਪਾਸੇ ਵੀ ਕਮੇਟੀ ਦਾ, ਨਗਰ ਕੌਂਸਲ ਦਾ ਧਿਆਨ ਹੈ ਨਹੀਂ। ਸਿਰਫ ਇਹਨਾਂ ਨੇ ਆਪਣੀਆਂ ਮੋਟੀਆਂ ਤਨਖਾਹਾਂ ਤੇ ਕਮਾਈਆਂ ਤੇ ਜਿਹੜੀ ਟੇਕ ਰੱਖੀ ਹੋਈ ਆ, ਤੇ ਨਾ ਪ੍ਰਸ਼ਾਸਨ ਦਾ ਤੇ ਨਾ ਸਾਡੇ ਐਮਐਲਏ ਦਾ, ਜਿਹਦਾ ਕਿ ਇੱਕ ਨਵੇਂ ਪੈਸੇ ਦਾ ਸਾਡੇ ਬਾਬਾ ਫਰੀਦ ਦੀ ਨਗਰੀ ਵੱਲ ਧਿਆਨ ਹੈ ਨਹੀਂ। ਜਦੋਂ ਇੱਥੇ ਮੀਂਹ ਪੈਂਦਾ, ਇੱਥੇ ਲੱਕ ਲੱਕ ਪਾਣੀ ਹੁੰਦਾ। ਆਹ ਬੈਰੀਗੇਡ ਜਿਹੜੇ ਪਰਮਾਨੈਂਟ ਇੱਥੇ ਹੀ ਲੱਗੇ ਆ, ਇਹਨਾਂ ਬੈਰੀਗੇਟਾਂ ਨੂੰ ਮੀਂਹ ਵਾਲੇ ਦਿਨ ਐਂ ਕਰ ਦਿਓ ਵੀ ਘੱਟੋ ਘੱਟ ਨੁਕਸਾਨ ਹੋਣੋਂ ਤਾਂ ਬਚੇ ਲੋਕਾਂ ਦਾ।
ਉਹ ਗੱਡੀ ਦੇ ਵੀ ਲਏ ਪਏ ਪੂਰੇ।
ਸਾਡੀ ਜਿਹੜੀ ਨਗਰ ਕੌਂਸਲ ਆ ਜਾਂ ਸਾਡਾ ਪ੍ਰਸ਼ਾਸਨ ਆ, ਇਹ ਕਿਸੇ ਵੱਡੇ ਹਾਦਸੇ ਦੀ ਉਡੀਕ 'ਚ ਹੈ ਵੀ ਜਿੰਨਾ ਚਿਰ ਸ਼ਹਿਰ ਦੇ ਵਿੱਚ ਇਸ ਬਰਸਾਤੀ ਪਾਣੀ ਨਾਲ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ, ਅਸੀਂ ਓਨਾ ਚਿਰ ਇਹਦੇ ਵੱਲ ਧਿਆਨ ਨਹੀਂ ਦੇਣਾ। ਹਾਲਾਂਕਿ ਸਾਡਾ ਸ਼ਹਿਰ ਲੋਕ ਔਰ ਦੂਜੇ ਸ਼ਹਿਰਾਂ ਨਾਲੋਂ ਬਹੁਤ ਵਧੀਆ ਹੈ।
ਚੰਗਾ ਸਫਾਈ ਪੱਖੋਂ ਵੀ, ਪਰ ਫਿਰ ਵੀ ਜਿੰਨੀ ਸਫਾਈ ਦੀ ਲੋੜ ਆ, ਸਾਡੇ ਕੋਲੇ ਨਗਰ ਕੌਂਸਲ ਕੋਲੇ 400 ਮੁਲਾਜ਼ਮ ਹੈ ਸਫਾਈ ਕਰਮਚਾਰੀ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ 400 ਮੁਲਾਜ਼ਮ ਕੰਮ ਕਿੱਥੇ ਕਿੱਥੇ ਕਰਦਾ। ਜਿੱਥੇ ਮਰਜ਼ੀ ਦੇਖ ਲਓ, ਤੁਹਾਡੇ ਮਗਰ ਜਾਲੀ ਹੈ, ਆਹ ਜਾਲੀ ਦਿਖਾਇਓ, ਉਹ ਜਾਲੀ ਟੁੱਟੀ ਪਈ ਹੈ ਨਾ, ਉਹਦੀ ਰਿਪੇਅਰ ਉਦੋਂ ਹੋਣੀ ਹੈ ਜਿੱਦੇ ਉਹਦੇ ਵਿੱਚ ਕੋਈ ਕਾਰ ਡਿੱਗ ਪਈ ਜਾਂ ਕੋਈ ਮੋਟਰਸਾਈਕਲ ਡਿੱਗ ਪਿਆ। ਉਦੋਂ ਪਹਿਲਾਂ ਨਗਰ ਕੌਂਸਲ ਨੇ ਉਹਦੀ ਰਿਪੇਅਰ ਨਹੀਂ ਕਰਾਉਣੀ। ਉਹ ਜ਼ਿੰਮੇਵਾਰੀ ਕਿਹਦੀ ਹੈ? ਸਾਡੀ ਜ਼ਿੰਮੇਵਾਰੀ ਤਾਂ ਨਹੀਂ, ਅਸੀਂ ਟੈਕਸ ਭਰਦੇ ਹਾਂ ਲੋਕ। ਕੋਈ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ। ਉਹ ਵੇਖੋ ਕਿਵੇਂ ਪਿੱਪਲ ਉੱਗ ਰਹੇ ਆ, ਉਹ ਸੜਕ ਦੇ ਉੱਤੇ ਪਿੱਪਲ ਉੱਗ ਰਹੇ ਆ। ਇਹਨਾਂ ਨੂੰ ਕਿਹਨੇ ਹਟਾਉਣਾ ਬਈ? ਕਿਹਨੇ ਸਫਾਈ ਕਰਨੀ ਇਹਦੀ? ਮੁੜ ਕੇ ਕੱਲ੍ਹ ਨੂੰ ਇਹ ਦਰਖਤ ਬਣ ਜੂਗਾ, ਫਿਰ ਅਸੀਂ ਨਹੀਂ ਵੱਢਣ ਦੇਣਾ।
ਸੋ ਸਮੱਸਿਆਵਾਂ ਫਰੀਦਕੋਟ ਦੀਆਂ ਕਾਫੀ ਨੇ। ਆਹ ਤੁਸੀਂ ਦੇਖ ਸਕਦੇ ਹੋ, ਕੱਲ੍ਹ ਕਿਸੇ ਦੀ ਗੱਡੀ ਵੱਜੀ ਤੇ ਉਹਦਾ ਜਿਹੜਾ ਅਗਲਾ ਬੰਪਰ ਦਾ ਸਮਾਨ ਹੈ, ਉਹ ਇੱਥੇ ਖਿਲਰਿਆ ਪਿਆ ਹੈਗਾ। ਸਾਰੇ ਪਾਣੀ ਇੱਥੇ ਭਰ ਜਾਂਦਾ, ਉਹ ਸਿਰੇ ਤੱਕ ਨਿਗਾਹ ਮਾਰੀਏ ਤੇ ਪਿੱਛੇ ਹੁਣ ਵੀ ਜਿਹੜਾ ਚਿੱਕੜ ਆ, ਚਿੱਕੜ ਵਿੱਚ ਦੀ ਲੋਕੀ ਲੰਘਣ ਨੂੰ ਮਜਬੂਰ ਨੇ। ਹਾਲਾਂਕਿ ਚਲੋ ਹੁਣ ਇੱਕ ਵਾਰੀ ਟ੍ਰੈਫਿਕ ਨੂੰ ਲੰਘਾਉਣ ਲਈ ਲੋਕ ਔਖੇ ਸੌਖੇ ਹੋ ਕੇ ਲੰਘ ਜਾਂਦੇ ਨੇ, ਪਰ ਸਮੱਸਿਆ ਜਿਹੜੀ ਸਭ ਤੋਂ ਵੱਡੀ ਖੜੀ ਹੁੰਦੀ ਆ, ਇੱਥੇ ਪਾਣੀ ਜਦੋਂ ਮੀਂਹ ਦਾ ਪਾਣੀ ਖੜ ਜਾਂਦਾ ਹੈ, ਉਸ ਸਮੇਂ ਕੋਈ ਵੀ ਪ੍ਰਬੰਧ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਜਾਂਦਾ। ਸਾਡੀ ਇਸ ਵੀਡੀਓ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਭੱਦੇ ਹਾਦਸੇ ਦੀ ਉਡੀਕ ਕਰਦੇ ਹੋ ਤਾਂ ਪਹਿਲਾਂ ਆਪਣੀ ਕੁੰਭਕਰਨੀ ਨੀਂਦ ਜਾਗੋ ਅਤੇ ਇਸ ਜਗ੍ਹਾ ਦੇ ਉੱਪਰ, ਜੋ ਸਭ ਮੇਰੇ ਪਿਛਲੇ ਪਾਸੇ ਹੈਗਾ, ਇੱਥੇ ਇਸ ਜਗ੍ਹਾ ਦੇ ਉੱਪਰ ਜਦੋਂ ਬਾਰਿਸ਼ ਪੈਂਦੀ ਹੈ, ਇੱਕ ਵਾਰ ਕਹਿ ਕੇ ਕਿਸੇ ਨੂੰ ਬੈਰੀਕੇਡ ਕਰਾ ਦਿਓ। ਤੁਹਾਡੇ ਕੋਲ ਬਹੁਤ ਅਧਿਕਾਰੀ ਨੇ, ਤੁਹਾਡੇ ਕੋਲ ਬਹੁਤ ਕਰਮਚਾਰੀ ਨੇ, ਜੋ ਲੱਖ ਦਾਅਵੇ ਕਰਦੇ ਨੇ ਫਰੀਦਕੋਟ ਦੇ ਵਿੱਚ ਵਿਕਾਸ ਕਾਰਜਾਂ ਦੀ, ਤੇ ਇੱਥੇ ਇੱਕ ਜਿਹੜਾ ਬੈਰੀਕੇਡ ਲਵਾ ਕੇ ਜਿਹੜਾ ਇਸ ਨੂੰ ਬੰਦ ਕਰਾ ਦਿੱਤਾ ਜਾਵੇ ਤਾਂ ਜੋ ਗੱਡੀਆਂ ਦਾ ਨੁਕਸਾਨ ਨਾ ਹੋ ਸਕੇ ਜਾਂ ਕੋਈ ਇਸ ਉੱਚੇ ਜਿਹੜਾ ਇਸ ਸੀਵਰੇਜ ਦਾ ਢੱਕਣ ਹੈ ਇਸ ਵਿੱਚ ਨਾ ਵੱਜ ਸਕੇ। ਵੇਖਣਾ ਸਾਡੀ ਇਹ ਵੀਡੀਓ ਤੋਂ ਬਾਅਦ ਹੁਣ ਕੋਈ ਵੀ ਅਧਿਕਾਰੀ ਜਾਂ ਨਗਰ ਕੌਂਸਲ ਹੈ ਜਾਂ ਫਰੀਦਕੋਟ ਪ੍ਰਸ਼ਾਸਨ ਹੈ ਜਾਂ ਫਰੀਦਕੋਟ ਦੇ ਵਿਧਾਇਕ ਨੇ ਜਾਂ ਆਮ ਆਦਮੀ ਪਾਰਟੀ ਨੇ, ਉਹ ਇਸੇ ਵੱਲ ਧਿਆਨ ਦਿੰਦੇ ਆ ਕਿ ਨਹੀਂ ਦਿੰਦੇਗੇ, ਕਿਉਂਕਿ ਜੇਕਰ ਇਹਦਾ ਹੱਲ ਹੋਵੇਗਾ ਤੇ ਇਹਦੇ ਨਾਲ ਲੋਕਾਂ ਦਾ ਵੀ ਫਾਇਦਾ ਹੋਵੇਗਾ। ਲੋਕ ਵੀ ਕਹਿਣਗੇ ਕਿ ਵਾਕਈ ਫਰੀਦਕੋਟ ਦੇ ਵਿੱਚ ਜਿਹੜਾ ਬਾਹਰ ਆਏ ਲੋਕਾਂ ਦਾ ਧਿਆਨ ਦਿੱਤਾ ਜਾਂਦਾ ਹੈਗਾ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵੱਲ ਹੁਣ ਕੋਈ ਧਿਆਨ ਦਿੰਦਾ ਜਾਂ ਨਹੀਂ ਹੈ।